ਲੱਖਾਂ ਸੁਣਦੇ ਐ ਇਹ ਦਿਲ ਧੜਕਦੇ ਐ ਤੇਜ਼-ਤੇਜ਼ ਇਹ ਖੂਨ ਉਬਾਲੇ ਮਾਰਨ ਲੱਗ ਜਾਂਦਾ ਹੈ ਦਿਮਾਗ ਵਿੱਚ ਸਾਰੀਆਂ ਗੱਲਾਂ ਬੈਠ ਰਹੀਆਂ ਨੇ ਇੱਕ-ਇੱਕ ਸ਼ਬਦ ਇਹ ਦਿਮਾਗ ਵਿੱਚ ਵੜਦਾ ਹੈ ਉੱਥੇ ਸੌ ਪਾਠੀ ਅੰਦਰ ਵੜਿਆ ਤੇ ਜੇ ਤੁਸੀਂ ਕਹੋਗੇ ਵੀ ਇੰਨਾ ਪਾਠ ਚੱਲਦਾ ਮੈਂ ਸੁਣਨਾ ਹੈ ਕਹਿਣਗੇ ਤੂੰ ਤੇ ਅੰਦਰ ਵਾੜੀ ਨਹੀਂ ਸਕਦਾ ਅੰਦਰ ਤੇ ਪਾਠੀ ਨੂੰ ਹੀ ਜਾ ਸਕਦਾ ਤੁਸੀਂ ਤੇ ਜਿੱਦਣ ਬਾਹਰ ਆਉਣਗੇ ਪਾਠੀ ਉਦੇ ਹੀ ਦਰਸ਼ਨ ਕਰਿਓ ਆਖੋ ਸਤਨਾਮ ਤੁਸੀਂ ਨਹੀਂ ਅੰਦਰ ਵੜ ਸਕਦੇ ਕੁਸੀਂ ਇਹਦੇ ਅੰਦਰ ਜਾ ਸਕਦੇ ਕਿੱਥੋਂ ਵੀ ਮਰਿਆਦਾ ਹੈ ਇਹ ਸਵਾਲ ਕਿੰਨੇ ਕਰਨਾ ਸੀ ਅਕਾਲ ਤਖਤ ਦੇ ਜਥੇਦਾਰ ਨੇ ਕਰਨੇ ਪੈਂਦੇ ਨੇ ਸਾਧੂ ਸਾਡੇ ਵਰਗਾ ਜਦੋਂ ਇਹ ਸਵਾਲ ਕਰਦਾ ਸਾਨੂੰ ਇਹ ਗੋਲੀਆਂ ਲੈ ਲੈ ਪੈਂਦੇ ਆ ਤੇ ਪੁੱਛਣਾ ਸੀ ਜਥੇਦਾਰ ਨੇ ਅਥਾਰਟੀ ਸੀ ਜਥੇਦਾਰ ਕੋਲ ਪਾਵਰ ਸੀ ਜਥੇਦਾਰ ਕੋਲ ਪਰ ਜਥੇਦਾਰ ਦਾ ਮੁਹ ਲਫਾਫੇ ਨਾਲ ਮੂੰਹ ਬੰਦ ਕਰਾ ਦਿੰਦੇ ਆ ਅਗਲੇ ਤੇਰੇ ਤੇ ਸੱਤ ਕੇ ਸਰੋਪਾ ਪਾ ਕੇ ਨਾਲ 21000 ਸਰੋਪਾ ਪਾ ਕੇ ਨਾਲ 50000 ਬਾਬਿਆਂ ਦੀ ਲਾਈਨ ਚ ਰਿਆਂ ਮੈਨੂੰ ਪਤਾ ਮੈਂ ਖੁਦ ਦਿੰਦਾ ਰਿਆਂ ਬਾਬਾ ਬਣ ਕੇ ਇਹਨਾਂ ਨੂੰ ਖੁਦ ਦਿੱਤੇ ਨੇ ਪੈਸੇ ਮੈਂ ਮੈਨੂੰ ਪਤਾ ਹੈ ਮੈਂ ਖੁਦ ਦਿੱਤੇ ਨੇ ਉਸ ਵੇਲੇ ਉਸ ਸੁਣੋ ਉਸ ਵੇਲੇ ਕੋਈ ਗਲਤ ਨਹੀਂ ਕਹਿੰਦਾ ਜਦੋਂ ਲਫਾਫਾ 20000 ਰੁਪਇਆ 50000 ਤੁਸੀਂ ਅਗਲੇ ਨੂੰ ਦੇਣਾ ਹੈ ਅਗਲਾ ਕੋਈ ਤੁਹਾਡੇ ਵਿਰੁੱਧ ਨਹੀਂ ਬੋਲੇਗਾ ਕੋਈ ਫਤਵਾ ਨਹੀਂ ਤੁਹਾਡੇ ਵਿਰੁੱਧ ਲੈਣਗੇ ਆਪਣੀਆਂ ਮਰਜ਼ੀਆਂ ਕਰਿਓ ਜਥੇਦਾਰਾਂ ਨੂੰ ਸੱਦ ਕੇ ਸਰੂਪੇ ਪਾ ਕੇ ਦੇ ਕੇ ਲਫਾਫੇ ਜਿਹੜੀ ਮਰਜ਼ੀ ਮਰਿਆਦਾ ਬੇੜਾ ਰੋੜੀ ਜਾਓ ਤੇਰੇ ਆਪਣੇ ਵਿੱਚ ਜੋ ਮਰਜ਼ੀ ਕਰਿਓ ਕੋਈ ਤੁਹਾਨੂੰ ਸਵਾਲ ਪੁੱਛਣ ਵਾਲਾ ਨਹੀਂ ਹੋਏਗਾ ਪਰ ਦੁੱਖ ਇਸ ਗੱਲ ਦਾ ਹੈ ਜਦੋਂ ਵਲੰਟੀਅਰ ਬਣਦੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ ਅਕਾਲ ਤਖਤ ਦੀ ਗੱਲ ਜਦੋਂ ਸ਼ੁਰੂ ਕਰ ਦੋਗੇ ਇਹ ਫਤਵੇ ਵੀ ਫਿਰ ਉਦੋਂ ਹੀ ਸੁਣਾਉਣ ਲੱਗ ਜਾਂਦੇ ਆ ਕਿਉਂ ਭਲਾ ਕਿਉਂ ਕਿਉਂਕਿ ਹੁਣ ਇਹਨਾਂ ਦੇ ਪੈਰ ਨਹੀਂ ਪੂਜਦੇ ਹੁਣ ਜਥੇਦਾਰ ਜੀ ਜਥੇਦਾਰ ਜੀ ਨਹੀਂ ਕਰਦੇ ਕਈ ਕਰੀਏ ਵੀ ਕਿਵੇਂ ਤੁਹਾਡੇ ਕੰਮ ਜਥੇਦਾਰਾਂ ਵਾਲੇ ਹੈ ਹੀ ਨਹੀਂ ਅੱਖੋਂ ਸਤਨਾ ਆਉਂਦਾ ਗਰੀ ਵਾਹੇ ਗੁਰੂ ਇਹ ਬਿਨਾ ਮੰਗਿਆ ਤੋਂ ਮਾਫੀਆਂ ਦਿੱਤੀਆਂ ਉਹ ਸਤਕਾਰ ਸਾਰੇ ਦਾ ਸਾਰਾ ਖਤਮ ਕਰਾ ਲਿਆ ਸਾਡਾ ਕੀ ਕਸੂਰ ਹੈ ਆਪਣੇ ਕਰਮ ਵੇਖਣੇ ਪੈਣਗੇ ਤੇ ਮੈਂ ਬੇਨਤੀ ਕਰਦਾ ਵੀ ਇੱਕ ਵਾਰੀ ਵੇਖ ਲਿਓ ਅਕਾਲ ਤਖਤ ਦੀ ਮਰਿਆਦਾ ਦਾ ਪ੍ਰਚਾਰ ਕੌਣ ਕਰਦਾ ਹੈ ਅਕਾਲ ਤਖਤ ਦੀ ਗੱਲ ਕੌਣ ਕਰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਿਧਾਂਤ ਤੇ ਗੱਲ ਕੌਣ ਕਰਦਾ ਹੈ ਬੜੇ ਲੋਕ ਕਹਿੰਦੇ ਆ ਜੀ ਵਿਵਾਦ ਛੇੜਦੇ ਆ ਨਾ ਭਾਈ ਕੋਈ ਵਿਵਾਦ ਨਹੀਂ ਬੁਰਬਾਣੀ ਤੇ ਸੱਚ ਦੀ ਗੱਲ ਕਰਦੇ ਆ ਹੁਣ ਮੇਰੀ ਗੱਲ ਸੁਣਿਓ ਅਸੀਂ ਕਹਿੰਦੇ ਆ ਸ਼ਰਾਬ ਪੀਣੀ ਗਲਤ ਹੈ ਤੇ ਜੇ ਸ਼ਰਾਬੀ ਰੌਲਾ ਪਾ ਲੈਣ ਹਾਏ ਤੇ ਵਿਵਾਦ ਪਾਉਂਦੇ ਆ ਸ਼ਰਾਬੀਆਂ ਨੂੰ ਦੁੱਖ ਤੇ ਲੱਗਦਾ ਹੀ ਹੈ ਪਰ ਸ਼ਰਾਬੀ ਇਹਨਾਂ ਬਾਬਿਆਂ ਨਾਲੋਂ ਬਹੁਤ ਚੰਗੇ ਆ ਅੱਜ ਤੱਕ ਕਿਸੇ ਸ਼ਰਾਬੀਆਂ ਨੇ ਅੱਜ ਤੱਕ ਕਿਸੇ ਸ਼ਰਾਬੀਆਂ ਨੇ ਮੇਰੇ ਵਿਰੁੱਧ ਜਾਂ ਕਿਸੇ ਵੀ ਪ੍ਰਚਾਰਕ ਦੇ ਬੁੱਧ ਫਤਵਾ ਨਹੀਂ ਸੁਣਾਇਆ ਇਹ ਪ੍ਰਚਾਰਕ ਕਦੇ ਤੁਸੀਂ ਪੋਸਟਾ ਨਹੀਂ ਪੜੋਗੇ ਸ਼ਰਾਬੀਆਂ ਨੇ ਕਦੇ ਵੀ ਇਹ ਪੋਸਟਾ ਨਹੀਂ ਪਾਈਆਂ ਵੀ ਇਹ ਪ੍ਰਚਾਰਕ ਵਿਵਾਦ ਛੇੜਦੇ ਐ ਕਿਉਂਕਿ ਸ਼ਰਾਬ ਨਾ ਪੀਣ ਦੀਆਂ ਗੱਲਾਂ ਕਰਦੇ ਐ ਕਦੇ ਨਹੀਂ ਤੁਸੀਂ ਵੇਖੋਗੇ ਕਦੇ ਗੌਣ ਵਾਲਿਆਂ ਨੇ ਪੋਸਟਾ ਨਹੀਂ ਪਾਈਆਂ ਵੀ ਇਹ ਪ੍ਰਚਾਰਕ ਗਲਤ ਪ੍ਰਚਾਰ ਕਰਦੇ ਐ ਗੌਣ ਵਾਲਿਆਂ ਨੇ ਨਹੀਂ ਪਾਈਆਂ ਨੱਚਣ ਵਾਲਿਆਂ ਵਿਚਾਰਾਂ ਨੇ ਨਹੀਂ ਕਦੇ ਪੋਸਟਾਂ ਪਾਈਆਂ ਪਰ ਜਦੋਂ ਉਹ ਸੱਚ ਜਿਹੜਾ ਵਿਚਾਰਾਂ ਨੂੰ ਸੱਚ ਕਹਿੰਦੇ ਆ ਵਿਚਾਰ ਕਹਿੰਦੇ ਕੋਈ ਗੱਲ ਨਹੀਂ ਸੱਚ ਬੋਲਦੇ ਆ ਭਾਈ ਅਸੀਂ ਕਿਤੇ ਨਾ ਕਿਤੇ ਗਲਤ ਆ ਸ਼ਰਾਬੀ ਕਹਿੰਦੇ ਕਿਤੇ ਨਾ ਕਿਤੇ ਅਸੀਂ ਗਲਤ ਆ ਅਸੀਂ ਗਲਤ ਆ ਜੇ ਜਦੋਂ ਅਸੀਂ ਕਹਿੰਦੇ ਆ ਬਾਬਿਓ ਆ ਕੋਤਰੀਆਂ ਵਾਲਾ ਕੰਮ ਆ ਸੰਪਟ ਪਾਠਾਂ ਵਾਲਾ ਕੰਮ ਇਹ ਦੁਨੀਆ ਨਾਲ ਠੱਗੀਆਂ ਨੇ ਮੱਸਿਆ ਸੰਗਰਾਂਦਾ ਨਾ ਜੋ ਇਹ ਕੰਮ ਗਲਤ ਕਰਦੇ ਹੋ ਜਦੋਂ ਮੇਰੇ ਵਰਗਾ ਐ ਕਹਿੰਦਾ ਹੈ ਇਹ ਫਿਰ ਨਾਲੇ ਤੇ ਗੋਲੀਆਂ ਮਾਰਨ ਆਉਂਦੇ ਆ ਨਾਲੇ ਇਹ ਧਰਨੇ ਲਾਉਂਦੇ ਆ ਨਾਲੇ ਇਹ ਟਾਡੇ ਘਰ ਤੱਕ ਆਉਣਗੇ ਘਰ ਤੱਕ ਮਾਫੀਆਂ ਮੰਗਾਉਣ ਆਉਂਦੇ ਐ ਤੇ ਰੋਜ਼ ਨੈਟ ਦੇ ਉੱਤੇ ਗਾਲ੍ਹਾਂ ਕੱਢਦੇ ਐ ਰਾਤ ਨੂੰ 2 ਵਜੇ ਐਡ ਕਰ ਲਿੰਦੇ ਨੇ ਸਾਡੇ ਸਿੰਘਾਂ ਨੂੰ 2 ਵਜੇ ਤੋਂ ਲੈ ਕੇ 4 ਵਜੇ ਤੱਕ ਉਹ ਗੰਦੀਆਂ ਗਾਲ੍ਹਾਂ ਭੈੜੀਆਂ ਭੈੜੀਆਂ ਫੋਟਵਾ 2 ਘੰਟੇ ਮੈਨੂੰ ਸਵੇਰੇ ਦੱਸਣਗੇ ਕਹਿਣਗੇ ਜੀ ਐ ਕਰਦੇ ਐ ਮੈਂ ਕਿਹਾ ਚਾਹ ਕਰ ਲੈਣ ਦਿਓ ਪੂਰਾ ਜਿਹੜਾ ਅੰਦਰ ਗੰਦ ਮੰਦ ਐ ਉਹੀ ਕੱਟਣਾ ਹੈ ਹੀ ਇਹ ਕੁਛ ਇਹਨਾਂ ਦੇ ਕੋਲ ਕਰਨਾ ਵੀ ਇਹਨਾਂ ਨੇ ਇਹੀ ਕੁਛ ਐ ਪਰ ਮੇਰੀ ਬੇਨਤੀ ਧਿਆਨ ਨਾਲ ਸੁਣਿਓ ਉਹ ਨਚਾਰਾਂ ਨਾਲੋਂ ਓਏ ਓਏ ਪਖੰਡੀ ਬਾਬਿਓ ਤੁਹਾਡੇ ਨਾਲੋਂ ਤੇ ਉਹ ਨਚਾਰ ਚੰਗੇ ਐ ਉਹ ਕਹਿੰਦੇ ਕੋਈ ਗੱਲ ਨਹੀਂ ਕਰਦੇ ਆ ਗੁਰੂ ਨਾਨਕ ਦੇ ਘਰ ਦਾ ਸੱਚ ਐ ਸੁਣਨਾ ਪੈਣਾ ਤੁਹਾਡੇ ਨਾਲੋਂ ਉਹ ਸ਼ਰਾਬੀ ਚੰਗੇ ਐ ਜਿਨ੍ਹਾਂ ਨੇ ਕਦੇ ਸੱਚ ਸੁਣ ਕੇ ਗੁੱਸਾ ਨਹੀਂ ਕੀਤਾ ਪਰ ਇਹ ਧਰਮੀ ਜਿਹੜੇ ਆ ਧਰਮੀ ਇਹ ਨਹੀਂ ਸੱਚ ਸੁਣ ਸਕਦੇ ਇਹਨਾਂ ਨੂੰ ਅੱਗ ਲੱਗ ਜਾਂਦੀ ਐ ਕਿਉਂ ਕੋਈ ਸਾਨੂੰ ਆਹ ਗੱਲ ਕਹਿੰਦਾ ਪਰ ਕਰੀਏ ਕੀ ਭਾਈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਐ ਇਹ ਇਹ ਸਾਰੇ ਦਾ ਸਾਰਾ ਪਖੰਡ ਹੈ ਹੁਣ ਵੇਖੋ ਨਾ ਇਧਰ ਸੁਣੋ ਧਿਆਨ ਨਾਲ ਸੁਣਿਓ ਜੇ ਕੋਈ ਬਾਬਾ ਇਦਾਂ ਅਸ਼ੀਰਵਾਦ ਦਵੇ ਮੱਥਾ ਟੇਕੋ ਅਸ਼ੀਰਵਾਦ ਮੱਥਾ ਟੇਕੋ ਅਸ਼ੀਰਵਾਦ ਐਹੋ ਜੇ ਬੰਦੇ ਨੂੰ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ ਕੇ ਸੁਣਾਈਏ ਸ਼ਰਾਬੀ ਨੂੰ ਜਿੱਦਣ ਮੈਂ ਐ ਸੁਣਾਉਂਦਾ ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ ਜਿੱਤ ਪੀਤੇ ਮਤ ਦੂਰ ਹੋਏ ਬਰਲ ਪੋਵੇ ਵਿੱਚ ਆਏ ਸ਼ਰਾਬੀ ਵੀਰ ਮੇਰਾ ਪਤਾ ਕੀ ਕਹਿੰਦਾ ਕਹਿੰਦਾ ਠੀਕ ਕਹਿੰਦੇ ਹੋ ਬਾਬਿਓ ਹੌਲੀ ਹੌਲੀ ਅਸੀਂ ਸ਼ਰਾਬ ਬੋਲਿਓ ਜੀ ਛੱਡ ਦਿਆਂਗੇ ਜਿੱਦਣ ਮੈਂ ਸ਼ਰਾਬੀ ਨੂੰ ਸੁਣਾਉਂਦਾ ਸ਼ਰਾਬੀ ਦੇ ਤੇ ਦਿਮਾਗ ਤੇ ਪੰਗਤੀ ਪੈਂਦੀ ਏ ਸ਼ਰਾਬੀ ਤੇ ਮੰਨਦਾ ਏ ਪਰ ਜਿੱਦਣ ਬਾਬਿਆਂ ਨੂੰ ਪੰਗਤੀ ਸੁਣਾਉਣੇ ਆ ਲੈ ਸੁਣਿਓ ਗੱਦੀਆਂ ਦੇਣ ਵਾਲੇ ਬਾਬਿਓ ਗੱਦੀਆਂ ਲੈਣ ਵਾਲਿਓ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਐ ਗੁਰੂ ਗ੍ਰੰਥ ਸਾਹਿਬ ਤੇ ਬਰਾਬਰ ਗੱਦੀਆਂ ਲੈਣ ਵਾਲੇ ਗੱਦੀਆਂ ਦੇਣ ਵਾਲੇ ਇੱਥੇ ਗੱਦੀ ਇੱਕੋ ਹੀ ਐ ਆਪਾਂ ਸਾਰੇ ਇੱਕੋ ਗੱਦੀ ਦੇ ਆਲੇ-ਦੁਆਲੇ ਘੁੰਮਦੇ ਆਂ ਤੇ ਉਹ ਗੱਦੀ ਤੇ ਬਰਾਜਮਾਨ ਕੌਣ ਐ ਬੋਲੋ ਗੱਜ ਕੇ ਦੱਸੋ ਜੀ ਕੌਣ ਐ ਗੁਰੂ ਗ੍ਰੰਥ ਸਾਹਿਬ ਉਹ ਗੱਦੀ ਤੇ ਬਰਾਜਮਾਨ ਗੁਰੂ ਗ੍ਰੰਥ ਸਾਹਿਬ ਨੇ ਤੇ ਜਿੱਦਣ ਸ਼ਰਾਬੀਆਂ ਨੂੰ ਕਹਿੰਦੇ ਆ ਸ਼ਰਾਬੀ ਤੇ ਕਹਿੰਦਾ ਸਤਿਵਚਨ ਬਾਬਿਓ ਹੌਲੀ-ਹੌਲੀ ਪੀਣੀ ਛੱਡਦੇ ਆਗੇ गांव वाले कहते ਨੇ ਹੌਲੀ ਹੌਲੀ ਅਸੀਂ ਵੀ ਸੁਧਰ ਜਾਵਾਂਗੇ। گاؤں والے ਕਹਿੰਦੇ ਨੇ ਅਸੀਂ ਵੀ ਇੱਕ ਦਿਨ ਅੰਮ੍ਰਿਤ ਛਕ ਲਾਂਗੇ। ਉਹ ਤੇ ਐ ਹੱਥ ਜੋੜ ਕੇ ਖੜ ਜਾਂਦੇ ਐ ਨੀਵੀਂ ਪਾ ਲੈਂਦੇ ਐ। ਸ਼ਰਮ ਮੰਨਦੇ ਐ ਸ਼ਰਮ ਵੀ ਅਸੀਂ ਗਲਤਾਂ। ਸ਼ਰਾਬੀ ਕਹਿੰਦਾ ਅਸੀਂ ਗਲਤਾਂ। گاؤں ਵਾਲੇ ਕਹਿੰਦੇ ਐ ਅਸੀਂ ਗਲਤਾਂ। ਪਰ ਸਾਡੇ ਬਾਬੇ ਵੇਖ ਲਓ ਜਦੋਂ ਇਹਨਾਂ ਨੂੰ ਸੱਚ ਸੁਣਾਓਗੇ ਇਹ ਤੁਹਾਨੂੰ ਗੋਲੀਆਂ ਲੈ ਲੈ ਕੇ ਪਾਣਗੇ। ਇਹ ਨਹੀਂ ਕਹਿਣਗੇ ਵੀ ਅਸੀਂ ਗਲਤਾਂ। ਇਹ ਸ਼ਰਾਬੀ ਚੰਗੇ ਐ। ਜਿੱਦਾਂ ਗੁਰੂ ਜੀ ਦੀ ਬਾਣੀ ਸੁਣਦੇ ਐ ਸਤਿਵਚਨ ਕਹਿੰਦੇ ਐ ਸਿਰ ਝੁਕਾ ਲੈਂਦੇ ਐ ਸ਼ਰਮ ਮੰਨਦੇ ਐ ਸਾਡਾ ਬਸ਼ਰਮਾਂ ਦਾ ਟੋਲਾ ਇਹ ਨਹੀਂ ਮੰਨਦਾ ਇਹ ਬਸ਼ਰਮਾਂ ਦਾ ਟੋਲਾ ਨਾ ਮੱਥੇ ਟਿਕਾਉਣ ਲੱਗਿਆਂ ਸ਼ਰਮ ਮੰਨਦੇ ਐ ਨਾ ਆਸ਼ੀਰਵਾਦ ਦੇਣ ਲੱਗਿਆਂ ਸ਼ਰਮ ਮੰਨਦੇ ਐ ਤੇ ਜਿੱਦਣ ਇਹਨਾਂ ਨੂੰ ਬਾਣੀ ਦੀਆਂ ਆ ਪੰਕਤੀਆਂ ਸੁਣਾਈ ਦੀਆਂ ਨੇ ਨਾ ਆ ਸੁਣੋ ਵੇਖਿਓ ਕੁਲਹਾ ਦੇਂਦੇ ਬਾਵਲੇ ਲੈਂਦੇ ਵੱਡੇ ਨਲਾ ਲੋ ਆ ਜਿਆਦਾ ਨਹੀਂ بس ਆ ਦੋ ਪੰਕਤੀਆਂ ਇਸ਼ਾਰਾ ਹੀ ਸੁਣਦਾ ਹੈ ਇਸ਼ਾਰਾ ਹੀ ਜੇ ਸ਼ਰਾਬੀ ਨੂੰ ਸੁਣਾਈ ਤੇ ਸ਼ਰਾਬੀ ਨੇ ਸੱਤ ਬਚਨ ਕਹਿਤਾ ਵੇਖਿਓ ਜਿਵੇਂ ਹੁਣ ਆ ਪੰਕਤੀ ਮੈਂ ਸ਼ਰਾਬੀ ਨੂੰ ਸੁਣਾਵਾ ਪਹਿਲਾਂ ਆ ਪੜ ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ ਇਹ ਪੂਰਾ ਗੁਰੂ ਅਮਰਦਾਸ ਜੀ ਦਾ ਥੋੜਾ ਜਿਹਾ ਸ਼ਬਦ ਹੈ ਥੋੜਾ ਜਿਹਾ ਸੁਣ ਲਓ ਮਾਨਸ ਭਰਿਆ ਆਣਿਆ ਮਾਨਸ ਭਰਿਆ ਜਦ ਪੀਤੇ ਮਾਤ ਦੂਰ ਹੋਏ ਬਰਲੋ ਪਾਵੇਂ ਵਿੱਚ ਆਏ ਆਪਣਾ ਬਰਾਇਆ ਨਾ ਪਛਾਣਾਈ ਖਸਮੋਂ ਬਕੇ ਖੋਏ ਜਦ ਪੀਤੇ ਖਸਮ ਵਸੇ ਰਹਦਾ ਮਿਲੈ ਸਜਾਇ ਚੌਥਾ ਮਦਮੂਲ ਨਾ ਪੀਚਾਈ ਜੇ ਕਾ ਪਾਰ ਵਸਾਏ ਨਾਨਕ ਨਦਰੀ ਸਚ ਮਦ ਪਾਏ ਸਤ ਗੁਰੂ ਇਹ ਸੱਚਾ ਨਸ਼ਾ ਨਾਮ ਦਾ ਹੈ ਸਤਿਗੁਰੂ ਜਿੰਨੂੰ ਮਿਲਦਾ ਹੈ ਉਹਨੂੰ ਸੱਚਾ ਨਸ਼ਾ ਮਿਲ ਜਾਂਦਾ ਹੈ ਜਦੋਂ ਮੈਂ ਆਹ ਪੰਕਤੀਆਂ ਬਹੁਤ ਵਾਰ ਸਟੇਜ ਤੇ ਸੁਣਾਉਂਦੇ ਆ ਸ਼ਰਾਬੀ ਵੀਰ ਮੇਰੇ ਉਹਦੀ ਦਿਲੋਂ ਮੰਨ ਜਾਂਦੇ ਆ ਵੀ ਯਾਰ ਸੱਤ ਬਚਾ। ਮੇਰੇ ਗੁਰੂ ਅਮਰਦਾਸ ਜੀ ਤੁਸੀਂ ਸਾਨੂੰ ਸੱਤ ਕਹਿੰਨੇ ਹੋ ਲਓ ਅੱਜ ਤੋਂ ਬਾਦ ਪੀਣੀ ਛੱਡੀ। ਸ਼ਰਾਬੀ ਛੱਡ ਜਾਂਦੇ ਆ ਜੀ ਲੋ ਜਿਹੜਾ ਜਿਹੜਾ ਨਸ਼ਾ ਬਾਬਿਆਂ ਨੂੰ ਚੜਿਆ ਗੱਡੀਆਂ ਤੇ ਬਹਿਣ ਦਾ ਤੇ ਮੱਥੇ ਟਿਕਾਉਣ ਦਾ ਅਸ਼ੀਰਵਾਦ ਦੇਣ ਦਾ ਜਦੋਂ ਉਹਨਾਂ ਨੂੰ ਆਹ ਪੰਕਤੀਆਂ ਸੁਣਾਈਦੀਆਂ ਅੱਗੋਂ ਗੋਲੀਆਂ ਲੈ ਕੇ ਪੈਂਦੇ ਤੇ ਪ੍ਰਚਾਰ ਪਤਾ ਕੀ ਕਰਦੇ ਐ ਹਾਏ ਵਿਵਾਦ ਛੇੜਦੇ ਐ ਵਿਵਾਦ ਛੇੜਦੇ ਐ ਕੋਈ ਵਿਵਾਦ ਨਹੀਂ ਛੇੜਦੇ ਬਸ ਇਹਨਾਂ ਬਾਬਿਆਂ ਨੂੰ ਦੇ ਰੂਪ ਛੇੜਦੇ ਆਂ ਆਖੋ ਸਤਨਾਮ ਕੋਈ ਵਿਵਾਦ ਨਹੀਂ ਛੇੜਦੇ ਕਾਮ ਵਿੱਚ ਕੋਈ ਵਿਵਾਦ ਕੋਈ ਧੁੱਪਦਾ ਪਾਉਣ ਵਾਲੀ ਗੱਲ ਮੈਨੂੰ ਦੱਸਿਓ ਤੁਹਾਨੂੰ ਕੋਈ ਗੱਲ ਧੁੱਪਦਾ ਪਾਉਣ ਵਾਲੀ ਮੈਨੂੰ ਦੱਸਿਓ ਸਿੱங்கோ ਜਵਾਬ ਦਿਓ ਕੱਲ ਦਾ ਦੀਵਾਨ ਸੁਣਿਆ ਅੱਜ ਦਾ ਸੁਣਿਆ ਪਰਸੋਂ ਦਾ ਸੁਣਿਆ ਤਿੰਨੇ ਦਿਨਾਂ ਵਿੱਚ ਦੱਸੋ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਵਧਿਆ ਜਾਂ ਘਟਿਆ ਵਧਿਆ ਜੀ ਨਹੀਂ ਕਰਦਾ ਵੀ ਸਹਿਜ ਪਾਠ ਕਰਿਆ ਕਰੀਏ ਜੀ ਨਹੀਂ ਕਰਦਾ ਵੀ ਰਮਾਲਾ ਚੁੱਕ ਕੇ ਵੇਖਿਆ ਕਰੀਏ ਅਮਰਤ ਸੰਚਾਰ ਹੋਇਆ ਕੋਈ ਗੱਲ ਦੱਸ ਦਿਓ ਸੁਣ ਕੇ ਸਾਰੇ-ਸਾਰੇ ਦੀਵਾਨ ਸੁਣਿਆ ਦੁਬਦਾ ਕਹਦੀ ਐ ਜਿਹੜਾ ਸੱਚ ਸ਼ਰਾਬੀਆਂ ਨੂੰ ਚੁੱਪਦਾ ਹੈ ਸ਼ਰਾਬੀ ਮੰਨ ਲੈਂਦੇ ਨੇ ਕਹਿੰਦੇ ਠੀਕ ਐ ਜਿਹੜਾ ਸੱਚ ਨਚਾਰਾ ਗੌਂਡ ਵਾਲਿਆਂ ਨੂੰ ਕਹਿੰਦੇ ਆ ਉਹ ਵੀ ਮੰਨ ਲੈਂਦੇ ਨੇ ਕਿਤੇ ਨਾ ਕਿਤੇ ਬਸ ਜਦੋਂ ਇਹਨਾਂ ਨੂੰ ਕਹਿੰਦੇ ਆ ਇਹਨਾਂ ਨੂੰ ਅੱਗ ਲੱਗ ਜਾਂਦੀ ਹੈ ਇਹ ਬਾਬਿਆਂ ਦੇ ਚੇਲਿਆਂ ਦਾ ਹੀ ਰੌਲਾ ਪਾਇਆ ਹੋਇਆ ਵੀ ਵਿਵਾਦ ਛੇੜਦੇ ਆ ਵਿਵਾਦ ਛੇੜਦੇ ਆ ਨਾ ਭਾਈ ਇਹ ਵਿਵਾਦ ਛੇੜਦੇ ਨਹੀਂ ਜਿਹੜੇ ਤੁਸੀਂ ਵਿਵਾਦ ਪਾਏ ਹੋਏ ਐ ਲੋਕਾਂ ਨੂੰ ਗੁਮਰਾਹ ਕੀਤਾ ਹੋਇਆ ਉਹਨਾਂ ਨੂੰ ਸੱਚ ਦੱਸ ਕੇ ਅੱਖਾਂ ਖੋਲਦੇ ਆ ਪਹਿਲਾਂ ਕਈ ਖੂਚ ਡਿੱਗੇ ਐ ਸਤਿਗੁਰੂ ਦੀ ਮਿਹਰ ਨਾਲ ਕਈ ਖੂਚੋਂ ਨਿਕਲ ਆਏ ਹੱਥ-ਪਾ ਪਾ ਕੇ ਬਾਹਰ ਕੱਢ ਲੈ ਹੌਲੀ-ਹੌਲੀ ਆਜੋ ਬਾਹਰ ਨੂੰ ਬੜੇ ਬਾਬਿਆਂ ਦੇ ਚੁੰਗਲਾਂ ਤੋਂ ਨਿਕਲ ਆਏ ਤੇ ਨਵੇਂ ਨਾਂ ਡਿੱਗ ਸਕਣ ਤਾਂ ਕਰਕੇ ਗੁਰਬਾਣੀ ਦਾ ਸੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਦੱਸਦੇ ਆ ਤੁਸੀਂ ਜੋ ਮਰਜ਼ੀ ਕਹੀ ਜੋ ਵੀ ਵਿਵਾਦ ਖੇੜਦੇ ਐ ਕਰਦੇ ਐ ਪਰ ਸੱਚੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਕਹਿੰਦੀ ਹੈ ਉਹ ਸਾਡਾ ਫਰਜ ਹੈ ਸਟੇਜ ਤੇ ਸੁਣਾਈਏ ਤੇ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਆ ਵੀ ਛੱਡ ਦਿਓ ਹੌਲੀ ਹੌਲੀ ਦੀਵਾਨ ਲਾਉਣੇ ਲਵਾਉਣੇ ਵੀ ਛੱਡ ਦਿਓ ਸ਼ੁਰੂ ਕਰੋ ਆਪ ਬਾਣੀ ਪੜ੍ਹੋ ਆਪ ਦਸ ਦਾ ਸਿੰਘ ਪਿੰਡਾਂ ਚ ਮੇਰੇ ਉਹ ਵੀਰੋ ਜਿੰਨਾ ਟੇਬਲ ਟੌਕ ਕਰਕੇ ਅਸਰ ਹੋਣਾ ਹੈ ਇੱਥੇ ਸਟੇਜ ਤੇ ਨਹੀਂ ਹੋ ਸਕਦਾ ਮੈਂ ਨੋਟ ਕੀਤੀ ਹੈ ਕਈ ਵਾਰੀ ਬਹਿ ਕੇ ਜਿਹੜੀਆਂ ਗੱਲਾਂ ਕਰ ਲੀਦੀਆਂ ਇੱਥੇ ਸਟੇਜ ਤੇ ਨਹੀਂ ਹੁੰਦੀਆਂ ਕਈ ਵਾਰੀ ਜਿਵੇਂ ਹੁਣ ਤੁਸੀਂ ਜਿਹੜਾ ਮੇਰਾ ਵੀਰ ਕੁਰਬਾਨੀ ਪੜ੍ਹਦਾ ਹੈ ਉਹਨੇ 10 ਨੌਜਵਾਨਾਂ ਨੂੰ ਜਦੋਂ ਐਂ ਬਾਹ ਲੈਣਾ ਐ ਐਦਾਂ ਜਿਹੜੀ ਉਹ ਗੱਲ ਕਰ ਸਕਣੀ ਹੈ ਉਹਦਾ ਬੜਾ ਗਹਿਰਾ ਅਸਰ ਹੁੰਦਾ ਸਹਿਜ ਪਾਠ ਆਪ ਕਰਕੇ ਆਪਣੇ ਪਿੰਡ ਦੇ 10-10 20-20 ਨੌਜਵਾਨਾਂ ਨੂੰ ਜਿਹੜੀ ਮੇਰੀ ਭੈਣ ਪੜ੍ਹ ਲੈਂਦੀ ਹੈ ਨਾਲ ਦੀਆਂ ਨੂੰ ਬਿਠਾ ਕੇ ਪੜ੍ਹੋ ਆਪਾਂ ਨਹੀਂ ਬਹਿਮਾਂ ਚ ਪੜ੍ਹਨਾ ਆਪਾਂ ਨਹੀਂ ਕਬਰਾਂ ਤੇ ਮੱਥੇ ਟੇਕਣੇ ਸੱਤ ਨਹੀਂ ਸਾਡਾ ਪਾਪਾ ਅਸੀਂ ਗੁੱਗਿਆਂ ਤੋਂ ਕੀ ਲੈਣਾ ਸਾਡਾ ਬਾਬਾ ਬਾਬਾ ਅਜੀਤ ਸਿੰਘ ਬਾਬਾ ਜੋਹਾਰ ਸਿੰਘ ਬਾਬਾ ਜੋਰਾਵਰ ਸਿੰਘ ਬਾਬਾ ਫੱਦੇ ਸਿੰਘ ਸਾਡੇ ਬਾਬੇ ਤੇ ਉਹੀ ਹੈ ਐਦਾਂ ਪੜ੍ਹਨਾ ਭਰਾਵਾਂ ਨੂੰ ਸਮਝਾਓ ਐਦਾਂ ਕੋਲ ਕੋਲ ਬਾਹ ਲਓ ਐਦਾਂ ਗੱਲਬਾਤ ਕਰੋ ਟੇਬਲ ਟਾਕ ਕਰਨੀ ਸ਼ੁਰੂ ਕਰੋ ਆਪ ਵੀ ਵੇਖੋ ਹੁਣ ਐਡਾ ਵੱਡਾ ਪੰਡਾਲ ਲਾਇਆ ਖਰਚਾ ਤੇ ਹੋਇਆ ਹੀ ਐ ਲਾਈਟਾਂ ਦਾ ਪ੍ਰਬੰਧ ਕੀਤਾ ਖਰਚਾ ਤੇ ਹੋਇਆ ਹੀ ਐ ਤੇਲ ਮਚਾ ਕੇ ਆਏ ਹਾਂ ਖਰਚਾ ਤੇ ਹੋਇਆ ਹੀ ਐ ਲੰਗਰ ਦਾ ਪ੍ਰਬੰਧ ਕਰਨਾ ਪੈਂਦਾ ਮੈਂ ਕਹਿ ਰਿਹਾ ਜਿਹੜਾ 5 ਲੱਖ ਲੱਗਿਆ ਕਿਉਂ ਲਈਏ ਆਪ ਹੀ ਪੜ ਕੇ ਆਪ ਹੀ ਸੁਣ ਕੇ ਆਪ ਹੀ ਸਮਝ ਲਿਈਏ ਹਾਲਾਂਕਿ ਗੱਲਾਂ ਤੇ ਕਈ ਉਡੀਆਂ ਹੁੰਦੀਆਂ ਮੈਨੂੰ ਆ ਦੱਸਦੇ ਸੀ ਪ੍ਰਬੰਧਕ ਕਹਿੰਦੇ ਜੀ ਸਾਡੇ ਪਿੰਡਾਂ ਚ ਪੁੱਛਦੇ ਆ ਵੀ 16 ਲੱਖ ਚ ਠੇਕਾ ਕੀਤਾ ਬਾਬਿਆਂ ਦੇ ਨਾਲ ਤੇ ਕਹਿੰਦੇ ਅਸੀਂ ਕਿਹਾ ਜੀ ਉਹ ਤੇ 16 ਰੁਪਏ ਵੀ ਨਹੀਂ ਮੰਗਦੇ 16 ਰੁਪਏ ਨਹੀਂ ਮੰਗੇ ਕਦੇ ਤੁਸੀਂ 16 ਲੱਖ ਕਹਿੰਦੇ ਪਿਆਰਿਓ ਜਿਹੜਾ 16 ਲੱਖ ਚ ਲਿਆਉਂਦਾ ਲਿਆਹੰਦਾ ਹੋਏਗਾ ਨਾ ਉਹ ਮਿੰਡ-ਮਿੰਡ ਜੀ ਕਰੀ ਜਾਂਦੀ ਏ ਜੁਰਤ ਨਹੀਂ ਉਹਦੇ ਵਿੱਚ ਆਉਣੀ ਗੱਲ ਕਰਨ ਦੀ ਇਹ ਜੁਰਤ ਹੈ ਜਿਹੜੀ ਇਹ ਨਹੀਂ ਆਉਣੀ ਕਦੇ ਵੀ ਪੈਸੇ ਪੈਸੇ ਲੈ ਕੇ ਹਾਂ ਵੀ ਇੰਨੇ ਲੱਖ ਦਿਓਗੇ ਤੇ ਆਵਾਂਗੇ ਮੈਂ ਤੇ ਇੱਥੇ ਤੱਕ ਵੀ ਕਹਿਣਾ ਹੁੰਦਾ ਹੈ ਵੀ ਗੱਡੀਆਂ ਚ ਤੇਲ ਵੀ ਜੇ ਨਹੀਂ ਪਵਾ ਸਕਦੇ ਭਾਈ ਦੱਸ ਦਿਓ ਵੀ ਆ ਸਾਡਾ ਹੱਥ ਖੜੇ ਹੈ ਜੀ ਕੋਈ ਗੱਲ ਅਸੀਂ ਆਪੇ ਆਵਾਂ ਪਰ ਤੁਸੀਂ ਆ ਪ੍ਰਬੰਧ ਕਰਨਾ ਹੈ ਤੁਸੀਂ ਸੰਗਤ ਦੇ ਬੈਣ ਦਾ ਪ੍ਰਬੰਧ ਕਰੋ ਲੰਗਰ ਦਾ ਪ੍ਰਬੰਧ ਕਰੋ ਇਹ ਤੁਸੀਂ ਵੇਖਣਾ ਕਿਵੇਂ ਕਰਨਾ ਇਹ ਤੁਹਾਡੀ ਸਿਰ ਦਰਦੀ ਹੈ ਮੇਰੀ ਵੀ ਪਰ ਕਰੋ ਤੱਕੜੇ ਹੋ ਕੇ ਆਪਾਂ ਗੁਰਮਤ ਦਾ ਪ੍ਰਚਾਰ ਭੈਣ ਭਰਾ ਇਕੱਠੇ ਹੋ ਕੇ ਕਰੀਏ ਗੁਰਬਾਨੀ ਦਾ ਸੱਚ ਕਰ ਕਰ ਆਉਣਾ ਚਾਹੀਦਾ ਜਿੱਦਣ ਸ਼ਰਾਬੀ ਸੁਣਦੇ ਐ ਮੇਰੇ ਵੀਰ ਸ਼ਰਾਬੀ ਕਹਿ ਦਿੰਦੇ ਐ ਠੀਕ ਗੁਰੂ ਅਮਰਦਾਸ ਜੀ ਸੱਚ ਕਹਿੰਦੇ ਆਹਾਹਾ ਭਾਈ ਅੱਜ ਤੋਂ ਬਾਦ ਲੈ ਭਾਈ ਛੱਡ ਤੋ ਮਰ ਕੇ ਨੇ ਮਰਚੀ ਭਾਵੇਂ ਪੀਮੀ ਨਾ ਲੈ ਅੱਜ ਤੋਂ ਬਾਦ ਛੱਡੀ ਸੱਚਾ ਨਸ਼ਾ ਸੱਚਾ ਗਿਆ ਤੇ ਜਿੱਦਣ ਆਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੱਦੀਆਂ ਦੇਣ ਵਾਲੇ ਕਹਿੰਦੇ ਬੌਲੇ ਨੇ ਕਮਲੇ ਤੇ ਰੱਬ ਦੇ ਸ਼ਰੀਕ ਬਣ ਕੇ ਜਿਹੜੇ ਗੱਡੀਆਂ ਦਿੱਤੇ ਨੇ ਉਹ ਕਮਲੇ ਨੇ ਗੱਡੀਆਂ ਲੈਣ ਵਾਲੇ ਜਿਹੜੇ ਨੇ ਬਿਸ਼ਰਮ ਨੇ ਨਿਲੱਜ ਦਾ ਅਰਥ ਹੈ ਬਿਸ਼ਰਮ ਕਹਿੰਦੇ ਬਿਸ਼ਰਮ ਨੇ ਬਿਸ਼ਰਮ ਬਿਸ਼ਰਮ ਕਿਵੇਂ ਤੁਸੀਂ ਕਹੋਗੇ ਵੀ ਇਹ ਕੀ ਗੱਲ ਕਹਿਤੀ ਵੇਖੋ ਸਭ ਕੁਝ ਕੌਣ ਕਰਦਾ ਹੈ ਪ੍ਰਮਾਤਮਾ ਦੱਦਾ ਦਾਦਾ ਏਕ ਹੈ ਸਭ ਕੋ ਦੇਵਣ ਹਾਰ ਤੇ ਮੇਰੇ ਵਰਗਾ ਬੰਦਾ ਐਦਾਂ ਆਸਣ ਲਾ ਕੇ ਐਦਾਂ ਕਹਿੰਦਾ ਲੈ ਭਾਈ ਮੈਂ ਤੈਨੂੰ ਪੁੱਤ ਦੇ ਦੂੰ ਲੈ ਭਾਈ ਐਦਕੀ ਮੀਂਹ ਪੈ ਜੂ ਲੈ ਭਾਈ ਐਦਕੀ ਫਸਲ ਵਧੀਆ ਹੋ ਜੂ ਲੈ ਭਾਈ ਤੇਰੇ ਏਕ ਕਰਦਾ ਸਾਰਾ ਕੁਝ ਪ੍ਰਮਾਤਮਾ ਤੇ ਇਹ ਰੱਬ ਦਾ ਸ਼ਰੀਕ ਬਣਦਾ ਹੈ ਦਾਦਾ ਦਾਤਾ ਏਕ ਹੈ ਸਭ ਕੋ ਦੇ ਬਣਹਾਰ ਦਿੰਦੇ ਟੋਟ ਨਾ ਆਵੇ ਹੀ ਅਗਨਤ ਭਰੇ ਦਾਤਾ ਦਾਤਾ ਸਾਡਾ ਇੱਕੋ ਹੀ ਹੈ ਇਹ ਬਣ ਗਿਆ ਦਾਤਾ ਰੱਬ ਦਾ ਸ਼ਰੀਕ ਬਣ ਗਿਆ ਗੁਰੂ ਸਾਹਿਬ ਕਹਿੰਦੇ ਜਿਹੜੇ ਗੱਦੀਆਂ ਤੇ ਪਹਿਲਾਂ ਅਸ਼ੀਰਵਾਦ ਵੱਡਾ ਪਾਪਾ ਦਿੰਦਾ ਸੀ ਉਹ ਮਰ ਗਿਆ ਹੁਣ ਦੂਜਾ ਪਾਪਾ ਆ ਗਿਆ ਦੂਜਾ ਮਰ ਜੂ ਫਿਰ ਤੀਜਾ ਪਾਪਾ ਗੱਦੀ ਤੇ ਬਹਿ ਜੂ ਅਸ਼ੀਰਵਾਦ ਦਿੰਦੇ ਐ ਇਹਨੇ ਗੱਦੀਆਂ ਦੇਣ ਵਾਲੇ ਕਮਲੇ ਨੇ ਤੇ ਗੱਡੀਆਂ ਲੈਣ ਵਾਲੇ ਵੱਡੇ ਬੁਸ਼ਰਮ ਨੇ ਵੱਟੇ ਕਿਉਂਕਿ ਰੱਬ ਦੇ ਸ਼ਰੀਕ ਬੁਸ਼ਰਮੀ ਬਣੂ ਨਹੀਂ ਤੇ ਇੱਡੇ ਵੱਡੇ ਰੱਬ ਦਾ ਕਿਹੜਾ ਸ਼ਰੀਕ ਬਣ ਜੂਗਾ ਰੱਬ ਦਾ ਸ਼ਰੀਕ ਬੁਸ਼ਰਮ ਬੰਦਾ ਹੀ ਬਣੇਗਾ ਸਾਰਾ ਕੁਝ ਦਿੰਦਾ ਕੌਣ ਹੈ ਜੀ ਪਰਮਾਤਮਾ ਸਾਰਾ ਕੁਝ ਕਰਦਾ ਕੌਣ ਹੈ ਰੱਬ ਪ੍ਰਤ ਪਾਲ ਲੈ ਨਿਤਸਾਰ ਸੰਭਾਲ ਲੈ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਪਰਮਾਤਮਾ ਹੈ ਤੇ ਜਿਹੜਾ ਮਾਲਕ ਬਣੇ ਜਿਹੜਾ ਮਾਲਕ ਬਣੇ ਰੱਬ ਬਣੇ ਜਿਹੜਾ ਮਾਲਕ ਬਣੇ ਜਿਹੜਾ ਕਈਆਂ ਦੇ ਤੇ ਬਾਬਿਆਂ ਦੇ ਚੇਲੇ ਬਾਬਿਆਂ ਨੂੰ ਐ ਕਹਿੰਦੇ ਐ ਮਾਲਕ ਬਾਬਾ ਜੀ ਮਾਲਕ ਬਾਬਾ ਜੀ ਤੇ ਮਾਲਕ ਕੌਣ ਹੈ ਇੱਕੋ ਹੀ ਹੈ ਇੱਕੋ ਹੀ ਰੱਬ ਹੈ ਤੁਹਾਡੇ ਮੇਰੇ ਸਾਰਿਆਂ ਦੇ ਸਾਥ ਲਾਉਂਦਾ ਰੱਖਾ ਏਕ ਆਮਾਰਾ ਸਵਮੀ ਆਵਾਰਾ ਸਵਮੀ ਸਗਲ ਕਾ ਢਾਂਕਾ ਅੰਤਰਜਾ ਉਹ ਸਾਡਾ ਇੱਕੋ ਹੀ ਰੱਖਾ ਹੈ ਸਾਰਿਆਂ ਦਾ ਤੇ ਜਿਹੜਾ ਰੱਬ ਦਾ ਸ਼ਰੀਕ ਬਣੇ ਉਹਨੂੰ ਵੇਖੋ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਲਓ ਜੀ ਸ਼ਰਾਬੀਆਂ ਨੂੰ ਸੁਣਾਉਂਦੇ ਆ ਸ਼ਰਾਬੀ ਵੀ ਮੰਨ ਲੈਂਦੇ ਆ ਗੌਣ ਵਾਲਿਆਂ ਨਚਾਰਾਂ ਨਾਲ ਕਦੇ ਗੱਲ ਕਰੀਏ ਉਹ ਵੀ ਕਹਿਣਗੇ ਠੀਕ ਕਹਿੰਦੇ ਹੋ ਜੀ ਹੌਲੀ-ਹੌਲੀ ਅੰਮ੍ਰਿਤ ਛਕ ਲਾਂਗੇ ਸਹੀ ਕਹਿੰਦੇ ਹੋ ਪਰ ਜਦੋਂ ਆ ਗੱਲਾਂ ਬਾਬੇ ਸੁਣਦੇ ਐ ਇਹ ਨਹੀਂ ਮੰਨ ਸਕਦੇ ਆ ਵੇਖਿਓ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਕੋ ਲਾ ਦੇਂਦੇ ਬਾਮਲਾ ਲੈਂਦੇ ਫਟੇ ਨੇ ਲੱਤ ਕਹਿੰਦੇ ਮੇਰੇ ਵੀਰ ਕਹਿਣਗੇ ਯਾਰਾ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਹੋਇਆ ਆ ਗੱਲਾਂ ਗੁਰੂ ਗ੍ਰੰਥ ਸਾਹਿਬ ਨੇ ਲਿਖਿਆ ਨੇ ਮੇਰੇਓ ਵੀਰੋ ਸਭ ਕੁਝ ਲਿਖਿਆ ਪੜ ਕੇ ਵੇਖੋ ਸਾਰੇ ਸਵਾਲਾਂ ਦੇ ਜਵਾਬ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਪੜ ਕੇ ਵੇਖੋ ਆ ਸਭ ਕੁਝ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਕਮਲੇ ਨੇ ਜਿਹੜੇ ਸ਼ਰੀਕ ਬਣ ਕੇ ਹੈਗੇ ਆ ਮੇਰੇਓ ਵੀਰੋ ਅੱਜ ਵੀ ਤੁਸੀਂ ਡੇਰਿਆ ਤੇ ਜਾਇਓ ਗੁਪਤ ਗੁਪਤ ਜਾ ਕੇ ਬੇਨਤੀ ਕਰਿਓ ਵੀ ਬਾਬਾ ਜੀ ਬੱਚੇ ਵਾਸਤੇ ਆਏ ਆ ਕਹਿਣਗੇ ਕੋਈ ਨੀ ਹੋਜੂ ਕਿਰਪਾ 12 ਪੂਰਨਮਾਸ਼ੀਆਂ ਆਜੋ ਹੋਜੂ ਕਿਰਪਾ ਇਦਾਂ ਕਹਿਣਗੇ ਤਾਤੇ ਬਣੇ ਆ ਤਾਤੇ ਰੱਬ ਬਣੇ ਆ ਜੀ ਫੇਰ ਸੁਣੋ ਆ ਸਭ ਕੁਝ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਆਉਣ ਦਿਓ ਬਾਣੀ ਬਾਣੀ ਆਉਣ ਦਿਓ ਸੁਰਤ ਵਿੱਚ ਆਵੇ ਪੰਜਾਬ ਵਿੱਚ ਆਉਣ ਦਿਓ ਕੱਲੇ ਕੱਲੇ ਘਰ ਵਿੱਚ ਆਉਣ ਦਿਓ ਕੱਲੇ ਕੱਲੇ ਦੀ ਸੁਰਤ ਵਿੱਚ ਆਉਣ ਦਿਓ ਆ ਗੁਰੂ ਸਾਹਿਬ ਦੇ ਬਚਨ ਅੰਦਰ ਜਾਣ ਸਾਡੇ ਅੰਦਰ ਚਿੱਪ ਨਿਕਲ ਜਾਣਗੇ ਸਾਡੇ ਚਿੱਪ ਸੁਣੋ ਕੋਲ ਆਂ ਦੇਂਦੇ ਪਾਵਲ ਲੈਂਦੇ ਵੱਡੇ ਨੇ ਲੁੱਟ ਤੂੰ ਖੱਦਨਾ ਮਾਵਈ ਤੇ ਕਲਾ ਬੰਨੇ ਛਾਜੇ ਕਿੰਦੇ ਭਲਾ ਤੇ ਹੋਣਾ ਪਹਿਲਾਂ ਹੀ ਨਹੀਂ ਸੀ ਕਹਿੰਦੇ ਚੂਹਾ ਤੇ ਪਹਿਲਾਂ ਹੀ ਖੱਟ ਜਣੀ ਸੀ ਵੱਡਦਾ ਹੁਣ ਡੇਰੇਦਾਰੀ ਦਾ ਛੱਜ ਵੱਜ ਗਿਆ ਵੀ ਮੈਂ ਬਾਬਾ ਜੀ ਬੜਾ ਵੱਡਾ ਅੱਖੋ ਸਤਨਾਮ ਹੁਣ ਕਹਿੰਦੇ ਡੇਰੇਦਾਰੀ ਦਾ ਛੱ ਚੂਹਾ ਤੇ ਪਹਿਲਾਂ ਹੀ ਖੱਟ ਜਣੀ ਸੀ ਵੱਡਦਾ ਮਨ ਤੇ ਪਹਿਲਾਂ ਹੀ ਨਹੀਂ ਸੀ ਜੁੜਦਾ ਹੁਣ ਹੰਕਾਰ ਹੋ ਗਿਆ ਵੇਖੋ ਤੇ ਜੀ ਪਿਆਰੋ ਕਿੰਨੇ ਤਿੱਖੇ ਬਚਨ ਨੇ ਜੇ ਕਿਤੇ ਲੱਗ ਜਾਣ ਸਾਦਾ ਦਾ ਸਾਦਾ ਦੇ ਨਹੀਂ ਲੱਗਦੇ ਗੋਲੀਆਂ ਲੈ ਕੇ ਪੈਂਦੇ ਗਰੀਬੰਦਾਂ ਉਹਦੀ ਮੰਨ ਜਾਂਦਾ ਸ਼ਰਾਬੀ ਮੰਨ ਜਾਂਦੇ ਆ ਹਰੇਕ ਮੰਨ ਜਾਂਦਾ ਇਹ ਸਾਬ ਜਿਆਦਾ ਵਿਗੜੇ ਖਤਰਨਾਕ ਲੋਕ ਨੇ ਇਹ ਨਹੀਂ ਮੰਨਦਾ ਇਹ ਇਹ ਜਿਉਂਦੇ ਹੀ ਫੇਰ ਗੱਦੀ ਦੇ ਕੇ ਜਾਣਗੇ ਹੁਣ ਭਾਈ ਦੂਜਾ ਗੱਦੀ ਤੇ ਬਹਿ ਗਿਆ ਅੱਜ ਵੀ ਇਹੀ ਕੁਛ ਕਰਦੇ ਆ ਤੇ ਕਰਨਗੇ ਵੀ ਇਹੀ ਕੁਛ ਫੇਰ ਸਦਾ ਵਾਪਸ ਕੋਲ ਹਾਂ